ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਗੱਲ ਕਰਨ ਲੱਗਾ, ਉਹ ਵਿਸ਼ਾ ਹੈਗਾ ਵਾ ਕਿ ਪੰਜਾਬ ਪਾਣੀ ਦੇ ਵਿੱਚ ਡੁੱਬ ਰਿਹਾ ਵਾ ਔਰ ਕਿੰਨੇ ਦਿਨ ਹੋ ਗਏ ਆ ਕਿ ਲੋਕ ਪਾਣੀ ਦੇ ਵਿੱਚ ਆਪਣੀ ਜਾਨ ਬੜੀ ਹੀ ਮੁਸ਼ਕਲ ਨਾਲ ਭੱਜ ਭੱਜ ਕੇ ਬਚਾ ਰਹੇ ਆ ਤੇ ਸੇਵਾ ਪੰਜਾਬ ਦੇ ਲੋਕ, ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੀ ਸੰਗਤ ਵੱਡੇ ਲੈਵਲ ਤੇ ਕਰ ਰਹੀ ਆ। ਤੇ ਕੱਲ੍ਹ ਦੀ ਇੱਕ ਵੀਡੀਓ ਮੈਂ ਦੇਖੀ ਸੀ ਕਿ ਰਾਜਸਥਾਨ ਤੋਂ ਸਿੱਖ ਆਏ ਸੀ ਲੰਗਰ ਵਗੈਰਾ ਲੈ ਕੇ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਔਰ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਕਿ ਜੇ ਤੁਸੀਂ ਆਪਣੇ ਹੱਥੀਂ ਕੁਛ ਨਹੀਂ ਕਰ ਸਕਦੇ, ਕਿ ਤੁਸੀਂ ਹੱਥ ਖੜ੍ਹੇ ਕਰਕੇ ਜੋ, ਕਿਉਂਕਿ ਤੁਹਾਡੇ ਕੋਲੋਂ ਤਾਂ ਮੈਂ ਦੇਖ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੰਜਾਬ ਦੇ ਵਾਸਤੇ ਇੱਕ ਵੀ ਕੋਈ ਬਿਆਨ ਨਹੀਂ ਮੈਨੂੰ ਨਜ਼ਰ ਆਇਆ, ਬਲਕਿ ਚਾਈਨਾ ਦਾ ਦੌਰਾ ਕੀਤਾ ਜਾ ਰਿਹਾ। ਇੱਕ ਬੰਨੇ ਤੁਸੀਂ ਕਹਿੰਦੇ ਜੋ ਕਿ ਪੰਜਾਬੀ ਸਾਡਾ ਪੰਜਾਬ ਨਾਲ ਬਹੁਤ ਲਗਾਓ ਆ, ਪੰਜਾਬ ਨਾਲ ਸਾਡਾ ਬਹੁਤ ਪਿਆਰ ਆ, ਤੇ ਅੱਜ ਪੰਜਾਬ ਪਾਣੀ ਦੇ ਸੰਕਟ ਦੇ ਵਿੱਚ ਜੂਝ ਰਿਹਾ ਵਾ। ਔਰ ਉਹ ਸੰਕਟ ਆਇਆ ਕਿਵੇਂ ਆ, ਸਾਰੀ ਦੁਨੀਆ ਨੂੰ ਵੀ ਪਤਾ ਵਾ, ਲੋਕਾਂ ਨੂੰ ਵੀ ਪਤਾ ਵਾ ਕਿ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ ਦਾ ਬਹੁਤ ਵੱਡਾ ਕਸੂਰ ਆ, ਕਿਤੇ ਨਾ ਕਿਤੇ ਸਾਡੇ ਜਿਹੜਾ ਉੱਪਰ ਅਧਿਕਾਰੀ ਬੈਠੇ ਆ ਉਹਨਾਂ ਦਾ ਬਹੁਤ ਵੱਡਾ ਕਸੂਰ ਆ। ਜਦੋਂ ਪਤਾ ਸੀ ਏਡੇ ਵੱਡੇ ਲੈਵਲ ਤੇ, ਕਿਉਂਕਿ ਸਰਕਾਰਾਂ ਨੂੰ ਦੋ ਦੋ ਮਹੀਨੇ ਪਹਿਲਾਂ ਪਤਾ ਲੱਗਦਾ, ਕਿਉਂਕਿ ਇਹਨਾਂ ਕੋਲ ਸਾਰੇ ਸੋਰਸ ਆ ਕਿ ਬਾਰਿਸ਼ ਕਿੰਨੀ ਹੋਣੀ ਆ, ਬਾਰਿਸ਼ ਦੇ ਨਾਲ ਪਾਣੀ ਕਿੰਨਾ ਸਾਡੇ ਕੋਲ ਜਮ੍ਹਾਂ ਹੋ ਸਕਦਾ ਵਾ। ਫਿਰ ਜਿਹੜਾ ਡੈਮ ਆ, ਡੈਮ ਦੇ ਉੱਪਰ ਇੱਕ ਮੈਪ ਦੀ ਤਰ੍ਹਾਂ, ਜਿਵੇਂ ਕਹਿੰਦੇ ਨੇ ਸਕੇਲ ਦੀ ਤਰ੍ਹਾਂ, ਪਾਣੀ ਦੀ ਮਿਣਤੀ ਵਾਸਤੇ ਨਿਸ਼ਾਨ ਲੱਗੇ ਹੁੰਦੇ ਆ। ਤੇ ਕੀ ਜਿਹੜੇ ਡੈਮ ਤੇ ਅਧਿਕਾਰੀ ਸੀ, ਚਾਹੇ ਪ੍ਰਸ਼ਾਸਨ ਸੀ, ਚਾਹੇ ਸਰਕਾਰ ਸੀ, ਉਸ ਚੀਜ਼ ਦੀ ਨਿਗਰਾਨੀ ਨਹੀਂ ਸੀ ਰੱਖ ਰਹੀ ਕਿ ਅਸੀਂ ਇਹ ਜਿਹੜਾ ਪਾਣੀ ਆ ਕਿਵੇਂ ਡੋਨੇਟ ਕਰਨਾ ਵਾ? ਯਕਦਮ ਲੋਕਾਂ ਨੂੰ ਜਿਹੜਾ ਵਾ ਪਾਣੀ ਛੱਡ ਕੇ ਪ੍ਰਭਾਵਿਤ ਕੀਤਾ ਗਿਆ, ਕੋਈ ਅਲਟੀਮੇਟ ਨਹੀਂ ਦਿੱਤਾ ਗਿਆ, ਕੋਈ ਵਾਰਨਿੰਗ ਨਹੀਂ ਦਿੱਤੀ ਗਈ ਕਿ ਲੋਕ ਆਪਣਾ ਮਾਲ ਡੰਗਰ, ਕਿਉਂਕਿ ਪਤਾ ਸੀ ਕਿ ਉੱਪਰ ਪਾਣੀ ਦਾ ਜਿਹੜਾ ਲੈਵਲ ਆ ਬਹੁਤ ਜ਼ਿਆਦਾ ਹੋ ਚੁੱਕਾ ਵਾ। ਤੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ, ਜ਼ਿਲ੍ਹੇ ਦੇ ਅਫਸਰਾਂ ਨੂੰ, ਜ਼ਿਲ੍ਹੇ ਦੇ ਐਮਐਲਏ ਸਾਹਿਬਾਨਾਂ ਨੂੰ ਕਿਉਂ ਨਹੀਂ ਪਹਿਲਾਂ ਜਿਹੜਾ ਲਾਮਬੰਦ ਕੀਤਾ ਗਿਆ ਕਿ ਤੁਸੀਂ ਲੋਕਾਂ ਨੂੰ ਆਪਣੇ ਪਸ਼ੂ ਕੱਢਣ ਲਈ ਕਹਿ ਦਿਓ, ਲੋਕਾਂ ਨੂੰ ਆਪਣਾ ਸਮਾਨ ਕੱਢਣ ਲਈ ਕਹਿ ਲਓ, ਕਿਉਂਕਿ ਬਹੁਤ ਵੱਡੇ ਲੈਵਲ ਤੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਵਾ। ਹੜ੍ਹ ਪਹਿਲਾਂ ਵੀ ਬਹੁਤ ਬਹੁਤ ਤਗੜੇ ਆਏ ਆ, ਉਦੋਂ ਵੀ ਨੁਕਸਾਨ ਹੋਇਆ, ਤੇਈ ਦੇ ਵਿੱਚ ਵੀ ਨੁਕਸਾਨ ਹੋਇਆ, ਪਰ ਓਨਾ ਨਹੀਂ ਸੀ ਹੋਇਆ ਜਿੰਨਾ ਹੁਣ ਪੱਚੀ ਦੇ ਵਿੱਚ ਨੁਕਸਾਨ ਕੀਤਾ ਗਿਆ। ਲੋਕਾਂ ਦਾ ਸਮਾਨ ਗਲ ਗਿਆ, ਲੋਕਾਂ ਦਾ ਸਮਾਨ ਰੁੜ੍ਹ ਗਿਆ, ਲੋਕਾਂ ਦੇ ਪਸ਼ੂ ਰੁੜ੍ਹ ਗਏ, ਜਾਨਾਂ ਵੀ ਗਈਆਂ, ਕਿਉਂਕਿ ਕੱਲ੍ਹ ਇੱਕ ਪੁਸ਼ਟੀ ਕੀਤੀ ਸੀ ਸਰਕਾਰ ਨੇ ਕਿੰਨੇ ਲੋਕਾਂ ਦੀ ਮੌਤ ਹੜ੍ਹ ਦੇ ਕਾਰਨ ਹੋਈ।
ਔਰ ਮੈਂ ਕਹਿੰਦਾ ਕਿ ਹਰ ਇੱਕ ਸਟੇਟ ਨੂੰ ਜਿਹੜੀ ਮਾਰ ਪੈਂਦੀ ਆ, ਉਹ ਸਟੇਟ ਨੂੰ ਮਾਰ ਪੈਣ ਦਾ ਕਾਰਨ ਇਹੋ ਹੀ ਆ ਕਿ ਸਾਡੇ ਅਫਸਰਾਂ ਦੀ, ਸਾਡੇ ਮੈਨੇਜਮੈਂਟ ਦੀ ਅਣਗਹਿਲੀ। ਜੇ ਮੈਨੇਜਮੈਂਟ ਧਿਆਨ ਰੱਖੇ, ਜ਼ਿੰਮੇਵਾਰੀ ਨਾਲ ਕੰਮ ਕਰੇ। ਯਾਰ, ਅਸੀਂ ਸਰਕਾਰਾਂ ਬਣਾਉਂਦੇ ਕਾਹਦੇ ਵਾਸਤੇ ਆ? ਯਾਰ, ਸਰਕਾਰਾਂ ਅਸੀਂ ਇਸੇ ਕਰਕੇ ਬਣਾਉਂਦੇ ਆ ਕਿ ਉਹ ਸਾਡੀ ਰਾਖੀ ਕਰਨ ਜਾਨ ਮਾਲ ਦੀ। ਤੇ ਤੁਸੀਂ ਦੇਖ ਲਓ, ਨਾ ਸਾਡਾ ਮਾਲ ਬਚਾ ਸਕੇ, ਨਾ ਸਾਡੀ ਜਾਨ ਬਚਾ ਸਕੇ ਤੇ ਨਾ ਸਾਨੂੰ ਇਹ ਕੋਈ ਰਾਹਤ ਸਮੱਗਰੀ ਦਾ ਜਿਹੜਾ ਵਾ ਆਯੋਜਨ ਕਰ ਸਕੇ। ਔਰ ਮੈਂ ਕੱਲ੍ਹ ਵੀ ਇੱਕ ਵੀਡੀਓ ਦੇ ਵਿੱਚ ਅਪੀਲ ਪਾਈ ਸੀ ਕਿ ਸਰਕਾਰ ਨੂੰ ਹੁਣ ਜਿਹੜਾ ਪਾਣੀ ਆਇਆ, ਪਾਣੀ ਦੇ ਨਾਲ ਪਸ਼ੂਆਂ ਦੀ ਮੌਤ ਹੋਈ, ਜਾਨਵਰ ਮਰ ਗਏ, ਬਹੁਤ ਸਾਰੇ ਜੰਗਲੀ ਜੀਵ ਵੀ ਮਰੇ ਆ ਔਰ ਇਨਸਾਨਾਂ ਦੀ ਮੌਤ ਵੀ ਹੋਈ ਆ, ਤੇ ਉਹਦੇ ਕਾਰਨ ਆਉਣ ਵਾਲੇ ਸਮੇਂ ਵਿੱਚ ਬਿਮਾਰੀਆਂ ਦਾ ਵੀ ਫੈਲਣ ਦਾ ਡਰ ਆ। ਤੇ ਸਰਕਾਰ ਆਪਣੀ ਜਿਹੜੀ ਰਾਜਨੀਤੀ ਛੱਡ ਕੇ, ਜਿਹੜੀ ਰਾਜਨੀਤੀ ਕਰ ਰਹੇ ਸਾਰੀ ਦੁਨੀਆ 'ਚ ਨਜ਼ਰ ਆ ਰਹੀ ਆ, ਇਹ ਜਿਹੜੀ ਗੰਦਲੀ ਰਾਜਨੀਤੀ ਛੱਡ ਕੇ ਵਿਕਾਸ ਦੀ ਗੱਲ ਕਰਨ ਵਾਲੀ ਰਾਜਨੀਤੀ ਤੇ ਆ ਜਾਓ ਬੰਦੇ ਦੇ ਬਣ ਕੇ। ਔਰ ਦੂਸਰੇ ਨੰਬਰ ਤੇ ਆਉਣ ਵਾਲੇ ਟਾਈਮ ਤੇ ਜੇ ਕੋਈ ਬਿਮਾਰੀ ਪੰਜਾਬ ਦੇ ਵਿੱਚ ਘਰ ਕਰਦੀ ਆ ਤੇ ਉਹਦੇ ਸਿੱਧੀ ਸਿੱਧੀ ਜ਼ਿੰਮੇਵਾਰ ਮੈਡੀਕਲ ਵਿਭਾਗ, ਸਿਹਤ ਮੰਤਰੀ, ਸਰਕਾਰ, ਪ੍ਰਸ਼ਾਸਨ ਸਾਰੇ ਜ਼ਿੰਮੇਵਾਰ ਹੋਣਗੇ। ਕਿਉਂਕਿ ਤੁਸੀਂ ਯਾਰ ਤੁਸੀਂ ਤਨਖਾਹਾਂ ਲੈਂਦੇ ਜੋ, ਪੰਜਾਬ ਦੇ ਲੋਕ ਟੈਕਸ ਭਰਦੇ ਆ, ਦੇਸ਼ ਦੇ ਲੋਕ ਟੈਕਸ ਭਰਦੇ ਆ, ਫਿਰ ਤੁਸੀਂ ਜਾ ਕੇ ਤੁਹਾਡਾ ਖਜ਼ਾਨਾ ਭਰਦਾ ਵਾ। ਕੀ ਯਾਰ ਤੁਸੀਂ ਤਾਨਾਸ਼ਾਹੀ ਡਿਕਟੇਟਰਸ਼ਿਪ, ਤੁਸੀਂ ਗੋਰਿਆਂ ਵਾਲਾ ਰਾਜ ਦੱਸਣਾ ਚਾਹੁੰਦੇ ਜੋ ਪੰਜਾਬ ਨੂੰ? ਤੁਸੀਂ ਦੇਸ਼ ਨੂੰ ਗੋਰਿਆਂ ਵਾਲੇ ਰਾਜ ਦੀ ਗੁਲਾਮੀ ਅਹਿਸਾਸ ਕਰਾਉਣਾ ਚਾਹੁੰਦੇ ਜੋ? ਭਗਤ ਸਿੰਘ ਹੋਣਾਂ ਨੇ ਆਜ਼ਾਦ ਕਰਾਉਂਦਿਆਂ ਕਰਾਉਂਦਿਆਂ ਕੁਰਬਾਨੀਆਂ ਦਿੱਤੀਆਂ, ਲੱਖਾਂ ਕ੍ਰਾਂਤੀਕਾਰੀ ਸ਼ਹੀਦ ਹੋਏ, ਸਾਡੇ ਸਿੰਘ ਸਿੰਘਣੀਆਂ ਸ਼ਹੀਦ ਹੋਏ, ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਵਾ। ਯਾਰ ਤੁਸੀਂ ਤਾਂ ਤੁਰਕਾਂ ਦੇ ਨਾਲੋਂ ਵੀ ਮਾੜੇ ਨਿਕਲਦੇ ਨਜ਼ਰ ਆ ਰਹੇ ਜੋ। ਕਿਉਂਕਿ ਸੱਚ ਬੋਲਣ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਅਸੀਂ ਸੱਚ ਹਮੇਸ਼ਾ ਬੋਲਦੇ ਹਾਂ। ਔਰ ਮੈਂ ਸੈਂਟਰ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਭਾਈ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ, ਜੋ ਉਹਦਾ ਹੱਕ ਬਣਦਾ ਵਾ ਉਹ ਦੇਣਾ ਚਾਹੀਦਾ ਵਾ। ਔਰ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਸੈਂਟਰ ਤੋਂ ਮੰਗੋ, ਮੁੱਖ ਮੰਤਰੀ ਆ ਤੂੰ ਸੂਬੇ ਸਟੇਟ ਦਾ, ਤੇਰਾ ਫਰਜ਼ ਬਣਦਾ, ਐਮ ਐਲ ਏ ਦਾ ਫਰਜ਼ ਬਣਦਾ, ਬਹਿ ਜਾਓ ਧਰਨਾ ਲਾ ਕੇ ਸੈਂਟਰ ਦੇ ਸਾਹਮਣੇ ਜਾ ਕੇ ਕਿ ਸਾਡਾ ਜਿਹੜਾ ਪੰਜਾਹ ਪਰਸੈਂਟ ਜਿਹੜਾ ਸਾਡਾ ਹੱਕ ਹੈ, ਜਿੰਨਾ ਵੀ ਮਾਰਜਨ ਬਣਦਾ ਵਾ ਉਹ ਤੁਸੀਂ ਦਿਓ, ਲੈ ਕੇ ਉਹ ਲੋਕਾਂ ਤੱਕ ਪਹੁੰਚਾਓ। ਸਿਰਫ ਸੋਸ਼ਲ ਮੀਡੀਆ 'ਤੇ ਰਾਜਨੀਤੀ ਨਾ ਕਰੋ, ਸੋਸ਼ਲ ਮੀਡੀਆ 'ਤੇ ਟਰਾਲੀਆਂ ਭਰ ਕੇ ਲਾਈਨਾਂ ਲਾ ਕੇ ਨਾ ਦਿਖਾ ਲਓ। ਲੋਕਾਂ ਨੂੰ ਬਹੁਤ ਵੱਡੀ ਮਾਰ ਪਈ ਆ। ਜਿਵੇਂ ਕਿ ਸਿੰਗਰ ਵੀਰਾਂ ਨੇ ਵੀ ਆਖਿਆ, ਐਕਟਰ ਵੀਰਾਂ ਨੇ ਵੀ ਆਖਿਆ, ਸਮਾਜ ਸੇਵੀਆਂ ਨੇ ਵੀ ਆਖਿਆ, ਐਨ ਆਰ I ਵੀਰਾਂ ਨੇ ਵੀ ਆਖਿਆ, ਔਰ ਸਰਕਾਰ ਨੂੰ ਵੀ ਇਹ ਵੱਡੇ ਪੱਧਰ 'ਤੇ ਜਿਹੜਾ ਜੰਗੀ ਪੱਧਰ 'ਤੇ ਕੰਮ ਕਰਨਾ ਪਊਗਾ, ਫਿਰ ਲੋਕਾਂ ਦੀ ਭਰਪਾਈ ਹੋਣੀ ਆ। ਔਰ ਇੱਕ ਜਦੋਂ ਲੋਕ ਸੇਵਾ ਕਰਦੇ ਆ, ਸਰਕਾਰ ਉਹਦੇ ਵਿੱਚ ਸਹਿਯੋਗ ਕਰੇ, ਬਲਕਿ ਉਹਨਾਂ ਨੂੰ ਤਾੜਨਾ ਕਰਕੇ ਡੱਕੇ ਨਾ। ਇਹ ਸਾਡੀ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਅਪੀਲ ਆ ਕਿ ਤੁਸੀਂ ਸਹਿਯੋਗ ਕਰੋ। ਯਾਰ ਹੁਣ ਤੁਸੀਂ ਕਹਿੰਦੇ ਜੋ ਉੱਥੇ ਖਤਰਾ ਵਾ, ਅਸੀਂ ਅਗਾੜੀ ਸੇਵਾ ਲੈ ਕੇ ਨਹੀਂ ਜਾਣ ਦੇਣਾ।
ਯਾਰ, ਜਦੋਂ ਜੇ ਇੰਨਾ ਫਿਕਰ ਸੀ ਤੇ ਜਿਸ ਦਿਨ ਪਤਾ ਸੀ ਕਿ ਫਲੱਡ ਫਲੱਡ ਆ ਸਕਦਾ ਵਾ, ਹੜ੍ਹ ਆ ਸਕਦੇ ਆ, ਕੀ ਉਦੋਂ ਤੁਸੀਂ ਸੁੱਤੇ ਸੀ? ਉਦੋਂ ਕਿਉਂ ਨਾ ਤੁਸੀਂ ਲੋਕਾਂ ਦੇ ਜਾਨਵਰ ਬਚਾਏ? ਤੁਸੀਂ ਕਿਉਂ ਨਾ ਲੋਕਾਂ ਨੂੰ ਸਮਾਨ ਕੱਢਣ ਲਈ ਕਿਹਾ? ਤੁਸੀਂ ਅੱਜ ਜੇ ਕੋਈ ਪ੍ਰਸ਼ਾਦੇ ਲੈ ਕੇ ਜਾ ਰਿਹਾ, ਕੱਲ੍ਹ ਦੀ ਮੈਂ ਵੀਡੀਓ ਦੇਖ ਰਿਹਾ ਸੀ, ਬੜਾ ਮੇਰੇ ਮਨ ਵਿੱਚ ਦੁੱਖ ਵੀ ਲੱਗਾ ਔਰ ਇਸ ਚੀਜ਼ ਦਾ ਰੋਸ ਵੀ ਆਇਆ ਕਿ ਯਾਰ, ਅੱਜ ਬੜਾ ਤੁਸੀਂ ਇੰਨੇ ਸੁਚੇਤ ਹੋਏ ਜੋ ਬੜੇ ਕਿ ਪਹਿਲਾਂ ਸੁੱਤੇ ਸੀ ਤੁਸੀਂ? ਪ੍ਰਸ਼ਾਸਨ ਸੁੱਤਾ ਸੀ, ਅਫਸਰ ਸੁੱਤੇ ਸੀ, ਮਹਿਕਮਾ ਸੁੱਤਾ ਸੀ, ਕੌਣ ਕੌਣ ਸੁੱਤਾ ਸੀ? ਇਹ ਜਵਾਬ ਸਾਰਿਆਂ ਕੋਲ ਲਏ ਜਾਣਗੇ। ਔਰ ਕੋਈ ਨਹੀਂ, ਤੁਸੀਂ ਆਪਣਾ ਜਿਹੜਾ ਡਿਕਟੇਟਰਸ਼ਿਪ ਕਰਨੀ ਕਰੋ, ਪਰ ਅਸੀਂ ਲੋਕਤੰਤਰ ਦੇ ਜ਼ਰੀਏ, ਆਪਣੇ ਕਾਨੂੰਨ ਦੇ ਜ਼ਰੀਏ, ਆਪਣੇ ਹੱਕ ਦੇ ਜ਼ਰੀਏ, ਆਪਣੇ ਸੰਵਿਧਾਨ ਦੇ ਜ਼ਰੀਏ ਅਸੀਂ ਤੁਹਾਡੇ ਕੋਲ ਸਾਰਾ ਹਿਸਾਬ ਲੈਣਾ ਵਾ ਔਰ ਲਵਾਂਗੇ, ਕਿਉਂਕਿ ਲੈਣਾ ਚਾਹੀਦਾ ਵਾ ਕਿ ਸਾਰੇ ਜੇ ਆਪਾਂ ਸੁਸਰੀ ਬਣ ਗਏ ਤੇ ਫਿਰ ਤਾਂ ਕਣਕ ਖਾ ਹੀ ਜਾਣੀ ਆ। ਜਿਵੇਂ ਕਹਿੰਦੇ ਨਾ, ਸੁਸਰੀ ਬਣ ਕੇ ਕਣਕ ਖਾਂਦੀ ਆ, ਤੇ ਅਸੀਂ ਸੁਸਰੀ ਨਹੀਂ ਬਣਨਾ। ਅਸੀਂ ਤੁਹਾਨੂੰ ਦੱਸਣਾ ਵਾ ਕਿ ਅਸੀਂ ਜਾਗਦੇ ਹਾਂ, ਅਸੀਂ ਪੰਜਾਬ ਦੇ ਰਖਵਾਲੇ ਹੈਗੇ ਹਾਂ। ਇਹ ਦੱਸਾਂਗੇ ਤੁਹਾਨੂੰ ਔਰ ਦੱਸਾਂਗੇ ਵੀ ਸੰਵਿਧਾਨਕ ਤਰੀਕੇ ਨਾਲ, ਤੁਹਾਡੀ ਤੁਹਾਡੀ ਗੱਲ ਦਾ ਜਵਾਬ ਤੁਹਾਡੇ ਹੀ ਤਰੀਕੇ ਨਾਲ ਦੇਵਾਂਗੇ। ਇਸ ਕਰਕੇ ਮੈਂ ਅਪੀਲ ਕਰਦਾ ਵਾਂ ਔਰ ਨਾਲ ਦੀ ਨਾਲ ਇਹ ਗੱਲ ਜ਼ਰੂਰ ਪੱਕੀ ਕਰਦਾ ਵਾਂ ਕਿ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਸੇਵਾਦਾਰਾਂ ਨੂੰ ਰੋਕੇ ਨਾ, ਬਲਕਿ ਸਗੋਂ ਉਹਨਾਂ ਦਾ ਸਹਿਯੋਗ ਕਰੇ। ਤੁਹਾਡਾ ਫਰਜ਼ ਆ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ, ਪਰ ਤੁਹਾਡਾ ਇਹ ਫਰਜ਼ ਨਹੀਂ ਗਾ ਕਿ ਕਿਸੇ ਨੂੰ ਕਹਿਣਾ ਕਿ ਭਾਈ ਤੂੰ ਲੰਗਰ ਨਾ ਵਰਤਾ, ਤੂੰ ਆਹ ਨਾ ਕਰ। ਇਹ ਡਿਕਟੇਟਰਸ਼ਿਪ ਬੰਦ ਕਰੋ ਔਰ ਲੋਕਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।